ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਪ੍ਰਿੰਟਡ ਸੂਟਸ। digital print ਦੇ ਸੂਟਸ ਰਹਿਣਗੇ ਜੀ। ਸਾਰਾ ਕੱਪੜਾ ਇਹ ਜਿਹੜਾ ਬ੍ਰਾਂਡ ਦਾ ਰਹੇਗਾ, ਠੀਕ ਹੈ ਜੀ। ਐਸ ਕੇ ਐਂਡ ਲਵਲੀਨ the stuff ਰਹੇਗਾ। ਵਿਦਆਊਟ ਲਾਈਨਿੰਗ ਵੀ ਤੁਸੀਂ ਇਹ ਵਾਲੇ ਸੂਟਸ ਬਣਾ ਸਕਦੇ ਹੋ। ਬਿਲਕੁਲ ਸੌਫਟ ਵਾਲੀ ਕਾਟਨ ਹੁੰਦੀ ਹੈ ਐਂਡ ਇਸ ਸੂਟ ਇਹਨਾਂ ਸੂਟਸ ਤੇ ਕੋਈ ਵੀ ਕੰਪਲੇਂਟ ਨਹੀਂ ਹੁੰਦੀ, ਠੀਕ ਹੈ। ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰੀ ਚੱਲੋ। ਪਹਿਲਾ ਹੀ ਜਿਹੜਾ ਕਲਰ ਆ, ਬਹੁਤ ਜ਼ਿਆਦਾ ਪਿਆਰਾ ਕਲਰ ਆ, ਚੈਰੀ ਸ਼ੇਡ ਦੇ ਉੱਪਰ ਹੈ ਜੀ ਪ੍ਰਿੰਟ। ਦੇਖੋ ਕਿੰਨਾ ਪਿਆਰਾ ਪ੍ਰਿੰਟ ਬਣਿਆ ਹੋਇਆ, ਠੀਕ ਹੈ। ਇਸ ਦੇ ਵਿੱਚ ਤੁਸੀਂ ਬਰਾਊਨ ਕਲਰ ਔਰ ਸਕਿਨ ਕਲਰ ਦੀ ਜਿਹੜੀ ਹੈਗੀ ਹੈ ਲੇਸਿੰਗ ਵਗੈਰਾ ਕਰਕੇ ਪ੍ਰੋਪਰ ਡਿਜ਼ਾਈਨਿੰਗ ਕਰਵਾ ਸਕਦੇ ਹੋ। ਪ੍ਰੋਪਰ ਸਕਰੀਨਸ਼ਾਟ ਲੈਂਦੇ ਜਾਇਓ ਜੀ। ਜਿਹੜੇ ਨਵੇਂ ਵਿਊਅਰਸ ਹੈ, ਤੁਹਾਨੂੰ ਹੁੰਦਾ ਕਿ ਅਸੀਂ ਆਰਡਰ ਕਿੱਦਾਂ ਕਰਨਾ, ਪ੍ਰੋਪਰ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਉਸ ਦੇ ਉੱਪਰ ਤੁਸੀਂ WhatsApp message ਕਰ ਦੇਣਾ ਹੁੰਦਾ। ਪਲੀਜ਼ ਸਕਰੀਨਸ਼ਾਟ ਲਏ ਤੋਂ ਬਿਨਾ ਕਾਲ ਨਾ ਕਰਿਆ ਕਰੋ, ਕਿਉਂਕਿ ਇਦਾਂ ਨਹੀਂ ਪਤਾ ਚੱਲਦਾ ਤੁਹਾਨੂੰ। ਕਈ ਵਾਰ ਪੁਰਾਣੀ ਵੀਡੀਓ ਹੈ ਜਿਹੜੀ ਮੰਨ ਲਓ ਅੱਜ ਸ਼ੋ ਹੋ ਰਹੀ ਹੈ, ਤਾਂ ਫਿਰ ਅਸੀਂ ਰੈਂਡਮਲੀ ਕਿਸੇ ਚੀਜ਼ ਦਾ ਪ੍ਰਾਈਸ ਨਹੀਂ ਦੱਸ ਸਕਦੇ, ਠੀਕ ਹੈ ਜੀ। ਤੇ ਅੱਜ ਵਾਲੀ ਵੀਡੀਓ ਦੇ ਵੀ ਪ੍ਰਾਈਸਿਸ ਹੈਗੇ ਆ ਜਿਹੜੇ ਉਹ ਨਾਲ ਦੀ ਨਾਲ ਸ਼ੋ ਹੋਈ ਜਾਣਗੇ ਤੁਹਾਨੂੰ। ਹਾਂਜੀ, ਜਿਸ ਤਰ੍ਹਾਂ ਹਰ ਵੀਡੀਓ ਦੇ ਵਿੱਚ ਹੁੰਦਾ, ਹਰ ਏਜ ਗਰੁੱਪ ਦੇ ਲਈ ਹੁੰਦੇ ਨੇ ਕਲਰਸ। ਸੋ ਇਹ ਹੈਗਾ ਜੀ ਲਵਲੀਨ ਦਾ ਐਂਡ ਤੁਸੀਂ ਦੇਖੋ ਬਹੁਤ ਹੀ ਜ਼ਿਆਦਾ ਜਿਹੜਾ ਪਿਆਰਾ ਹੈ ਪ੍ਰਿੰਟ ਹੈ। ਸਾਰੇ ਸੂਟਸ ਹੀ digital print ਦੇ ਰਹਿਣਗੇ ਜੀ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਸਾਰੇ ਸੂਟ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਆ, ਆਲ ਓਵਰ ਸੂਟਸ ਨੇ ਇਹ ਵਾਲੇ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ, ਇਹ ਵੀ ਲਵਲੀਨ ਤੇ ਹੀ ਰਹੇਗਾ। ਬਹੁਤ ਹੀ ਜ਼ਿਆਦਾ ਸੌਫਟ। ਸਾਰੇ ਸੂਟਸ ਦਾ ਪ੍ਰਾਈਸ ਅੱਜ ਵਾਲਿਆਂ ਦਾ ਸੇਮ ਰਹੇਗਾ ਐਂਡ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਸੌਫਟ ਰਹੇਗਾ। ਵਿਦਆਊਟ ਲਾਈਨਿੰਗ ਤੁਸੀਂ ਆਰਾਮ ਨਾਲ ਸੂਟ ਬਣਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਪ੍ਰਿੰਟ ਹੈ। ਤੁਸੀਂ ਫਰੋਜੀ ਕਲਰ ਹੈਗਾ ਜਾਂ ਤੁਸੀਂ ਇਸ ਦੇ ਵਿੱਚ ਪਰਪਲ ਸ਼ੇਡ ਹੈ, ਇਸ ਦੇ ਨਾਲ ਡਿਜ਼ਾਈਨਿੰਗ ਕਰ ਲਓਗੇ ਤਾਂ ਬਹੁਤ ਸੋਹਣਾ ਸੂਟ ਲੱਗਣਾ ਹੈ ਤੁਹਾਡਾ। ਬੇਸ ਹੈਗਾ ਜਿਹੜਾ ਬਲੈਕ ਕਲਰ ਦਾ, ਪਰ ਜੋ ਪ੍ਰਿੰਟਿੰਗ ਹੈ ਬਹੁਤ ਜ਼ਿਆਦਾ ਭਰਮੀ ਹੋਣ ਦੇ ਕਾਰਨ ਉਸ ਦੀ ਲੁੱਕ ਹੈ ਜਿਹੜੀ ਥੋੜੀ ਘੱਟ ਆਉਂਦੀ ਹੈ। ਹਾਂਜੀ, ਨੈਕਸਟ ਹੈਗਾ ਇਹ ਆਪਣਾ ਗ੍ਰੇ ਕਲਰ ਦਾ ਸੂਟ। ਸਾਰਾ ਕੱਪੜਾ ਤੁਹਾਨੂੰ ਵਿਦ ਸਟੈਂਪ ਮਿਲੇਗਾ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਪ੍ਰਿੰਟ ਹੈ ਇਸ ਦਾ, ਨੇੜੇ ਤੋਂ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਮੀਡੀਅਮ ਜਿਹਾ ਪ੍ਰਿੰਟ ਹੈ, ਨਾ ਤਾਂ ਬਹੁਤਾ ਛੋਟੇ ਹੀ ਹੈ ਤੇ ਨਾ ਹੀ ਬਹੁਤਾ ਵੱਡੇ ਫਲਾਵਰਸ ਨੇ। ਕਿਸੇ ਵੀ ਕਲਰ ਦਾ ਦੁਪੱਟਾ ਕਰਵਾ ਸਕਦੇ ਹੋ ਤੁਸੀਂ ਇਹਨਾਂ ਦੇ ਨਾਲ।
ਇੱਕ ਮਤਲਬ ਕਿ ਮੋਸਟਲੀ ਨਾ ਤੁਹਾਡੇ ਕੁਐਸਚਨ ਇਹ ਵੀ ਹੁੰਦਾ ਕਿ ਕਿਹੜੇ ਸੂਟਸ ਦੇ ਨਾਲ ਕਿਹੜਾ ਦੁਪੱਟਾ ਚੱਲੇਗਾ। ਮੋਸਟਲੀ ਜਿਹੜੇ ਆਪਾਂ ਹੁਣ ਗਰਮੀ ਵਾਲੇ ਸੂਟਸ ਦਿਖਾਉਣੇ ਆ, ਤਾਂ ਅਗਰ ਤੁਸੀਂ ਪਿਓਰ ਦਾ ਦੁਪੱਟਾ ਤਾਂ ਦੇਖੋ ਤੁਹਾਡੀ ਅੱਗੇ ਚੁਆਇਸ ਆ ਜਾਂਦੀ ਕਿ ਤੁਸੀਂ ਮਤਲਬ ਤੇਰਾਂ ਸੌ ਰੁਪਇਆ ਲਾਉਣਾ ਚਾਹੁੰਦੇ ਹੋ, ਸੌ ਰੁਪਏ ਦੀ ਡਾਈ ਦਾ ਚੌਦਾਂ ਸੌ ਰੁਪਏ ਦਾ ਤੁਹਾਨੂੰ ਡਾਇਰੈਕਟ ਪੈ ਜਾਂਦਾ ਹੈ। ਕਈ ਵਾਰ ਹੁੰਦਾ ਕਿ ਆਪਾਂ ਨੂੰ ਹੁੰਦਾ ਸਾਨੂੰ ਥੋੜ੍ਹਾ ਸਸਤੀ ਕੋਸਟ ਦੇ ਵਿੱਚ ਮਿਲ ਜਾਵੇ, ਤਾਂ ਨਵ ਭਾਰਤ ਦੇ ਬੈਟਸਨ ਦੇ ਦੁਪੱਟੇ ਆਉਂਦੇ ਨੇ, ਠੀਕ ਹੈ, ਤੁਹਾਨੂੰ ਥੋੜ੍ਹੀ ਰੇਂਜ ਦੇ ਵਿੱਚ ਪੈ ਜਾਂਦੇ ਨੇ, ਜਾਂ ਸੈਮੀ ਚਨੌਨ ਦਾ ਸਾਢੇ ਕੁ ਤਿੰਨ ਸੌ ਰੁਪਏ ਦਾ ਦੁਪੱਟਾ ਪੈ ਜਾਂਦਾ, ਚਾਰ ਸੌ ਰੁਪਏ ਦਾ ਤੁਹਾਨੂੰ ਵਿਦ ਡਾਈ ਪੈ ਜਾਂਦਾ। ਬਾਕੀ ਮਸਲੀਨ ਵਾਲੀਆਂ ਆਪਸ਼ਨਸ ਤਾਂ ਹੈ ਹੀ ਹੈ। ਨੈਕਸਟ ਆਪਾਂ ਤੁਹਾਨੂੰ ਨਾ ਕੁਛ ਦੁਪੱਟੇ ਵੀ ਦਿਖਾਵਾਂਗੇ, ਕਾਫੀ ਤਰ੍ਹਾਂ ਦੇ ਆਪਾਂ ਦੁਪੱਟੇ ਲੈ ਕੇ ਆਏ ਹੋਏ ਹਾਂ। ਹਾਂਜੀ, ਗ੍ਰੇ ਕਲਰ ਹੈ, ਬਹੁਤ ਜ਼ਿਆਦਾ ਪਿਆਰਾ ਕਲਰ ਹੈ, ਠੀਕ ਹੈ। ਇਸ ਦੇ ਨਾਲ ਪੀਚ ਕਲਰ ਦਾ ਅਗਰ ਤੁਸੀਂ ਦੁਪੱਟਾ ਲੈਂਦੇ ਹੋ, ਪੀਚ ਕਲਰ ਦੇ ਨਾਲ ਇਹਨੂੰ ਹਾਈਲਾਈਟ ਕਰਦੇ ਹੋ ਤਾਂ ਵੀ ਬਹੁਤ ਸੋਹਣਾ ਲੱਗਣਾ। ਅਗਰ ਤੁਸੀਂ ਇਹਨੂੰ ਲਾਈਟ ਹੀ ਰੱਖਣਾ ਚਾਹੁੰਦੇ ਹੋ, ਨਹੀਂ ਡਾਰਕ ਰੱਖਣਾ ਚਾਹੁੰਦੇ ਹੋ, ਤਾਂ ਤੁਸੀਂ ਚੈਰੀ ਸ਼ੇਡ ਹੋ ਗਿਆ, ਗ੍ਰੀਨ ਸ਼ੇਡ ਹੋ ਗਿਆ, ਇਸ ਨੂੰ ਹਾਈਲਾਈਟ ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਐਸਕੇ ਦਾ ਰਹੇਗਾ, ਠੀਕ ਹੈ। ਬਿਲਕੁਲ ਸੌਫਟ ਕਾਟਨ ਹੁੰਦੀ ਹੈ, ਇਸ ਕਰਕੇ ਇਹਨੂੰ ਮਲਾਈ ਕਾਟਨ ਬੋਲਿਆ ਜਾਂਦਾ ਹੈ, ਕੋਈ ਬਟਰ ਕਾਟਨ ਵੀ ਕਹਿ ਦਿੰਦਾ ਹੈ। ਹਾਂਜੀ, ਤਾਂ ਇਸ ਤਰ੍ਹਾਂ ਦੇ ਨਾਲ ਹੈਗਾ ਸਾਰਾ digital print ਹੈਗਾ ਇਸ ਦੇ ਵਿੱਚ ਬਣਿਆ ਹੋਇਆ। ਅੱਗੇ ਹੈਗਾ ਜੀ ਲਵਲੀਨ ਦਾ। ਇਹ ਵਾਲੇ ਅੱਜ ਵਾਲੇ ਸੂਟ ਨੇ ਜਿਹੜੇ ਮਿਕਸ ਜਿਹੇ ਰਹਿਣਗੇ, ਪਰ ਸਟੱਫ ਸਭ ਦਾ ਹੀ ਪਿਓਰ ਕਾਟਨ ਦਾ ਰਹੇਗਾ, ਸੌਫਟ ਰਹੇਗਾ, ਠੀਕ ਹੈ ਜੀ। ਇਹਦੇ ਵਿੱਚ ਲੀਵਸ ਵਾਲਾ ਪੈਟਰਨ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ, ਠੀਕ ਹੈ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ, ਪੀਚ ਕਲਰ ਹੈਗਾ ਜਿਹੜਾ ਡੋਮੀਨੇਟ ਕਰ ਰਿਹਾ ਇਸ ਦੇ ਵਿੱਚ, ਠੀਕ ਹੈ ਜੀ। ਇਹ ਵੀ ਲਵਲੀਨ ਦਾ ਹੀ ਰਹੇਗਾ, ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ ਸਾਰਾ। ਨੈਕਸਟ ਹੈਗਾ ਥੋੜਾ ਜਿਹਾ ਡਾਰਕ ਜਿਹੇ ਗ੍ਰੇ ਦੇ ਵਿੱਚ, ਜਿਵੇਂ ਪਹਿਲਾਂ ਵਾਲਾ ਆਪਾਂ ਤੁਹਾਨੂੰ ਲਾਈਟ ਗ੍ਰੇ ਦੇ ਵਿੱਚ ਦਿਖਾਇਆ, ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ ਇਹਦੀ, ਇਸ ਤਰ੍ਹਾਂ ਦੇ ਨਾਲ ਜਿਹੜਾ ਪ੍ਰਿੰਟ ਹੈਗਾ ਸਾਰਾ ਬਣਿਆ ਹੋਇਆ ਇਸ ਦੇ ਵਿੱਚ। ਇਹ ਹੈਗਾ ਜੀ ਬਲੈਕ ਕਲਰ ਦੇ ਉੱਪਰ, ਇਹ ਐਸਕੇ ਦਾ ਸਟੱਫ ਰਹੇਗਾ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਛੋਟਾ ਪ੍ਰਿੰਟ ਹੈ ਜਿਹੜਾ ਬਣਿਆ ਹੋਇਆ ਬਲੈਕ ਕਲਰ ਦੇ ਉੱਪਰ ਹੈ, ਸਾਰਾ ਹੀ ਭਰਮਾ ਜਿਹਾ ਸੂਟ ਬਣਿਆ ਹੋਇਆ। ਹਾਂਜੀ, ਨੈਕਸਟ ਇਹ ਹੈਗਾ ਲਵਲੀਨ ਦਾ, ਐਂਡ ਇਹਦਾ ਵੀ ਜਿਹੜਾ ਬੇਸ ਕਲਰ ਹੈ ਉਹ ਬਲੈਕ ਆ। ਬਲੈਕ ਕਲਰ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਜਿਹੜੇ ਹੈਗਾ ਫਲਾਵਰਸ ਬਣੇ ਹੋਏ ਨੇ। ਕਿਸੇ ਵੀ ਕਲਰ ਦੇ ਨਾਲ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ, ਕੋਈ ਵੀ ਦੁਪੱਟਾ ਹੈਗਾ ਜਿਹੜਾ ਤੁਸੀਂ ਇਸ ਦੇ ਨਾਲ ਕੈਰੀ ਕਰ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਹੈਗਾ, ਬੇਸ ਹੈਗਾ ਇਹਦਾ ਨੇਵੀ ਬਲੂ ਕਲਰ ਦਾ, ਐਸਕੇ ਦਾ ਸਟੱਫ ਰਹੇਗਾ ਇਸ ਤਰ੍ਹਾਂ ਦੇ ਨਾਲ। ਇਸ ਦੇ ਵਿੱਚ ਵੀ ਉਸ ਤਰ੍ਹਾਂ ਦੇ ਨਾਲ ਹੀ ਪ੍ਰਿੰਟਿੰਗ ਬਣੀ ਹੋਈ ਹੈ, ਕਿਸੇ ਵੀ ਕਲਰ ਨੂੰ ਤੁਸੀਂ ਹਾਈਲਾਈਟ ਕਰਵਾ ਸਕਦੇ ਹੋ।
ਤੁਸੀਂ ਵਿਦ ਸਟਿਚਿੰਗ ਵੀ ਸਾਡੇ ਤੋਂ ਸੂਟ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਹਾਂਜੀ, ਤੇ ਇਹ ਵਾਲਾ ਹੈਗਾ ਇਸ ਵੀਡੀਓ ਦਾ ਲਾਸਟ ਸੂਟ। ਲਵਲੀਨ ਦਾ ਪ੍ਰਿੰਟ ਰਹੇਗਾ, ਬਹੁਤ ਸੋਹਣੀ ਡਿਜ਼ਾਈਨਿੰਗ ਰਹੇਗੀ ਇਸ ਦੇ ਉੱਪਰ। ਤੁਸੀਂ ਕਿਸੇ ਤਰ੍ਹਾਂ ਦੇ ਨਾਲ ਵੀ ਜਿਹੜਾ ਇਸ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਫਰੋਜੀ ਕਲਰ ਹੈ ਜੀ, ਉੱਪਰ ਵਾਈਟ ਹੈਗੇ ਆ ਜਿਹੜੇ ਫਲਾਵਰਸ ਬਣੇ ਹੋਏ, ਸੌਰੀ, ਲੀਵਸ ਬਣੇ ਹੋਏ ਨੇ ਇਸ ਦੇ ਵਿੱਚ। ਠੀਕ ਹੈ, ਠੀਕ ਹੈ ਜੀ। ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਅੱਜ ਆਪਾਂ ਤੁਹਾਨੂੰ ਐਸ ਕੇ ਐਂਡ ਲਵਲੀਨ ਦਾ ਸਟੱਫ ਦਿਖਾਇਆ ਹੈ। ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਦੇਣਾ। ਕਾਫੀ ਕਸਟਮਰ ਜਦੋਂ ਨਾ ਸੂਟ ਸੇਲ ਹੋ ਜਾਂਦੇ, ਉਸ ਤੋਂ ਬਾਅਦ ਮੈਸੇਜ ਆਉਂਦਾ ਜੀ ਸਾਨੂੰ ਇਹ ਸੂਟ ਲਿਆ ਕੇ ਦਿਓ ਜਾਂ ਇਹ ਸੂਟ ਤੁਸੀਂ ਦੁਬਾਰਾ ਲੈ ਕੇ ਆਓ। ਤੁਹਾਨੂੰ ਅਸੀਂ ਦੱਸ ਦਿੰਨੇ ਆ ਜੀ, ਕਿਉਂਕਿ ਅਸੀਂ ਸਟਾਕ ਹੈਗਾ ਜਿਹੜਾ ਜਿੱਦਾਂ ਲੈ ਆਏ ਇੱਕ ਦਿਨ, ਤਾਂ ਉਹਨੂੰ ਅਸੀਂ ਹੌਲੀ ਹੌਲੀ ਵੀਡੀਓਜ਼ ਪਾ ਲੈਂਦੇ ਪਾਉਂਦੇ ਰਹਿੰਦੇ ਆ, ਠੀਕ ਹੈ। ਤਾਂ ਜਦੋਂ ਨੂੰ ਫਿਰ ਸਾਡਾ ਉਹ ਵਾਲਾ ਸਟਾਕ ਖਤਮ ਹੋਏਗਾ, ਦੁਬਾਰਾ ਫੇਰ ਦੂਸਰੇ ਸਟਾਕ ਦੀ ਟਰਨ ਆਉਂਦੀ ਹੁੰਦੀ ਹੈ। ਸੋ ਤੁਸੀਂ ਜਿਨ੍ਹਾਂ ਨੇ ਪਹਿਲਾਂ ਲੈ ਲਏ ਸੂਟ ਤਾਂ ਵੈਲ ਐਂਡ ਗੁੱਡ ਹੈ, ਤੇ ਦੂਸਰਿਆਂ ਨੂੰ ਥੋੜੀ ਜਿਹੀ ਵੇਟ ਜ਼ਰੂਰ ਕਰਨੀ ਪਏਗੀ। ਇਸ ਲਈ ਤੁਹਾਨੂੰ ਸਾਰਿਆਂ ਨੂੰ ਆਪਾਂ ਟਾਈਮਿੰਗ ਦੱਸੀ ਹੋਈ ਹੈ ਕਿ ਦਸ ਵਜੇ ਦੀ ਸਵੇਰ ਦੀ ਟਾਈਮਿੰਗ ਹੈਗੀ ਆਪਣੀ ਵੀਡੀਓ ਦੀ। ਸੋ ਤੁਸੀਂ ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਰੱਖਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਆ ਕਰੋ, ਤਾਂ ਜੋ ਤੁਹਾਡੇ ਫੇਵਰਿਟ ਸੂਟਸ ਨੂੰ ਤੁਸੀਂ ਨਾਲ ਦੀ ਨਾਲ ਹੀ ਪਰਚੇਜ਼ ਕਰ ਸਕੋ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਤੇ ਆਰਡਰ ਕਰੋ ਬੁੱਕ।